ਇਹਨਾਂ ਸਾਬੋ ਕੇ ਤਲਵੰਡੀ ਤੋਂ ਆਪਣਾ ਮਾਰਚ ਕੱਢਣਾ ਸੀ, ਪਹਿਲਾਂ ਤਾਂ ਉਹ ਨਹੀਂ ਨਾ ਕੱਢਣ ਦਿੱਤਾ। ਤੇ ਹੁਣ ਸਾਡੇ ਯੋਧੇ ਦੀਆਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਤੋਂ ਵੀ ਡਰਨ ਲੱਗ ਪਏ ਨੇ।
ਹਾਂ।
ਉਹਨਾਂ ਦੀਆਂ ਫੋਟੋਆਂ ਤੋਂ ਵੀ ਡਰਨ ਲੱਗ ਪਏ ਨੇ।
ਵਾਹਿਗੁਰੂ।
ਜੇ ਇਹ ਫੋਟੋ ਲਾਹੁਣਗੇ ਤੇ ਉਹ ਲਾਹੁਣ ਨਾ ਦੇਣਗੇ ਤੇ ਕੰਮ ਵਧੇਗਾ, ਘਟਦਾ ਨਹੀਂਗਾ। ਵੀ ਜਿਹੜੇ ਆਪਣੇ ਮੁੰਡੇ ਨੇ, ਉਹਨਾਂ ਦੇ ਜੋਸ਼ ਹੈ, ਜੋਸ਼ ਦੇ ਨਾਲ ਇਹਨਾਂ ਨੇ ਫੋਟੋ ਲਾਹੁਣੀਆਂ ਨੇ ਤੇ ਉਹਨਾਂ ਨੇ ਲਾਹੁਣ ਨਹੀਂ ਦੇਣੀਆਂ। ਤੇ ਫਿਰ ਆਪਣਾ ਹੀ ਮੁਕਾਬਲਾ ਹੋਣਾ, ਆਪਣੇ ਭਰਾ ਹੀ ਪੁਲਿਸ ਵਾਲੇ ਨੇ ਤੇ ਆਪਣੇ ਹੀ ਉਹ ਬੱਚੇ ਨੇ, ਉਹਨਾਂ ਲਾਹੁਣ ਨਹੀਂ ਦੇਣੀਆਂ, ਇਹਨਾਂ ਲਾਹੁਣੀਆਂ ਨੇ। ਇਹ ਕੰਮ ਭਗਵੰਤ ਮਾਨ ਨੇ ਇਹ ਬਹੁਤ ਬਹੁਤ ਮਾੜਾ ਕਰਦਾ ਏ। ਇਹਨੂੰ ਹੁਣ ਸਾਡੇ ਸਿੱਖਾਂ ਦੀਆਂ ਫੋਟੋਆਂ ਤੋਂ, ਸਿੰਘਾਂ ਯੋਧਿਆਂ ਤੋਂ ਡਰਨ ਲੱਗ ਪਿਆ ਏ। ਬੰਦਿਆਂ ਤੋਂ, ਜਿਉਂਦਿਆਂ ਤੋਂ ਤਾਂ ਡਰਦੇ ਨੇ, ਇਹ ਸਿੰਘਾਂ ਯੋਧਿਆਂ ਤੋਂ ਵੇਖ ਲਓ, ਜਿਹੜੇ ਸਾਡੇ ਸ਼ਹੀਦ ਨੇ, ਉਹਨਾਂ ਤੋਂ ਡਰਨ ਲੱਗ ਪਿਆ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।